ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਹ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ। ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ, ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਸਰ ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ ਪਲੀਜ਼, ਵਾਰੀ ਵਾਰੀ ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼ ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ ਬਾਹਰ ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ। ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ ਯਾਰ, ਬਾਹਰ ਆਇਓ, ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਸਰ ਪਲੀਜ਼, ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ ਪਲੀਜ਼, ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼, ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ, ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ, ਬਾਹਰ ਯਾਰ, ਬਾਹਰ ਆਇਓ, ਬਾਹਰ ਆਇਓ, ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਸਰ ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ ਪਲੀਜ਼, ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼ ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ, ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ ਯਾਰ, ਬਾਹਰ ਆਇਓ, ਬਾਹਰ ਆਇਓ ਸਾਰਾ ਮੀਡੀਆ। ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਪਲੀਜ਼ ਸਰ, ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ, ਪਲੀਜ਼ ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼ ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ, ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿ ਇਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਬਾਹਰ ਯਾਰ, ਬਾਹਰ ਆਇਓ, ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਸਰ ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ ਪਲੀਜ਼, ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼ ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ ਯਾਰ, ਬਾਹਰ ਆਇਓ, ਬਾਹਰ ਆਇਓ ਸਾਰਾ ਮੀਡੀਆ। ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਪਲੀਜ਼ ਸਰ, ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ, ਪਲੀਜ਼ ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼, ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ, ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਕਿ ਹੁਣ ਕਰਨਲ ਬਾਠ ਦੇ ਪਰਿਵਾਰ ਨੂੰ ਇਹ ਲੱਗ ਰਿਹਾ ਹੈ ਕਿ ਉਹ ਹੁਣ ਮੀਡੀਆ ਦੀ ਉਹਨਾਂ ਨੂੰ ਲੋੜ ਨਹੀਂ ਹੈ, ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਾਂ ਉੱਥੇ ਹੁਣ ਮੀਡੀਆ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਜੋ ਵਿਵਾਦ ਹੋਇਆ ਉਸ ਦੇ ਵੀ ਤਸਵੀਰਾਂ ਤੁਹਾਡੇ ਰੂਬਰੂ ਕਰਦੇ ਹਾਂ।
ਬਾਪੂ ਜੀ ਧੱਕੇ ਮਾਰ ਰਹੇ, ਮੈਂ ਕੀ ਗਲਤ ਕਿਹਾ? ਬਾਹਰ ਆਇਓ, ਬਾਹਰ ਆਇਓ, ਬਾਹਰ ਆਇਓ, ਬਾਹਰ ਯਾਰ, ਬਾਹਰ ਆਇਓ, ਬਾਈਕਾਟ ਕਰ ਦੋ, ਬਾਈਕਾਟ ਕਰ ਦੋ, ਬਾਈਕਾਟ।
ਤੁਹਾਡੇ ਨਾਲ ਮੈਡਮ ਚਲੇ ਗਏ ਨੇ, ਤੁਸੀਂ ਇਹ ਡਿਸਪਲਿਨ ਦਿਖਾਓਗੇ ਇੱਥੇ?
ਸਰ ਪਲੀਜ਼ ਪਲੀਜ਼ ਰਿਕੁਐਸਟ ਹੈ, ਵਾਰੀ ਵਾਰੀ ਨਾਲ ਬਣਾ ਲਓ ਸਰ ਪਲੀਜ਼, ਵਾਰੀ ਵਾਰੀ, ਕੱਲਾ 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 ਆ ਜਾਓ, ਇੱਕ ਇੱਕ ਜਣਾ ਆ ਜਾਓ, ਚਲੋ ਪਲੀਜ਼, ਚਲੋ ਪਿੱਛੇ।
ਕੰਟਰੋਲ ਕਰੋ, ਕੰਟਰੋਲ ਕਰੋ, ਹਲੋ, ਸੁਣੋ ਭਰਾਵੋ,
ਮੀਡੀਆ ਦੋਵੇਂ ਤਰੀਕੇ ਦੀਆਂ ਭੂਮਿਕਾ ਨਿਭਾਉਂਦਾ ਹੈ, ਤੁਹਾਡੇ ਹਰ ਤਰੀਕੇ ਦੇ ਬਿਆਨ ਪ੍ਰਸ਼ਾਸਨ ਤੱਕ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹ ਦਬਾਅ ਬਣਾਉਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਸ ਮਾਮਲਿਆਂ ਦੇ ਵਿੱਚ ਕਾਰਵਾਈਆਂ ਜਲਦੀ ਹੋਣ। ਪਰ ਹੁਣ ਜਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਹਿ ਦਿੱਤਾ ਗਿਆ ਕਿ ਮੀਡੀਆ ਦੀ ਲੋੜ ਨਹੀਂ ਹੈ, ਕਿ ਇਹ ਇਹੀ ਮੀਡੀਆ ਵਰਤ ਲਿਆ ਗਿਆ, ਸਵਾਲ ਹੁਣ ਕਰਨਲ ਬਾਠ ਦੇ ਪਰਿਵਾਰ ਤੇ ਵੀ ਪੈਂਦਾ ਹੈ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ, ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਕੁੱਲ ਮਿਲਾ ਕੇ ਜੋ ਇਹ ਧਰਨਾ ਡੀਸੀ ਦਫ਼ਤਰ ਪਟਿਆਲਾ ਦੇ ਲੱਗਿਆ ਹੋਇਆ, ਉੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਹੁਣ ਇਹ ਮਾਮਲਾ ਹੋਰ ਜ਼ਿਆਦਾ ਦੂਜੇ ਰੰਗਤ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ ਹੈ। Bureau report, can T V Punjabi. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ ਸਾਬਕਾ ਫੌਜੀਆਂ ਵੱਲੋਂ ਬੀਜੇਪੀ ਆਗੂਆਂ ਵੱਲੋਂ ਡੀਸੀ ਦਫ਼ਤਰ ਘੇਰਿਆ ਗਿਆ। ਇਸ ਸਭ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸਾਨ ਜੋ ਨਾਲ ਉਹਨਾਂ ਦੇ ਬੈਠੇ ਨੇ ਜਾਂ ਫਿਰ ਕਹਿ ਲਈਏ ਸਾਬਕਾ ਫੌਜੀ ਨੇ, ਉਹਨਾਂ ਦੀ ਯੂਨੀਅਨ ਆ, ਉਹ ਵੀ ਉੱਥੇ ਬੈਠੇ ਨੇ, ਧਰਨਾ ਦਿੱਤਾ ਜਾ ਰਿਹਾ, ਲਗਾਤਾਰ ਕਰਨਲ ਬਾਠ ਦੇ ਪਰਿਵਾਰ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਪਰ ਇਸ ਸਭ ਦੌਰਾਨ ਉੱਥੇ ਜਦੋਂ ਬੀਜੇਪੀ ਤੋਂ ਪ੍ਰਨੀਤ ਕੌਰ ਵੀ ਪਹੁੰਚਦੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚਦੇ ਨੇ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਵੀ ਕੀਤਾ। ਪਰ ਇਸੇ ਦੌਰਾਨ ਉੱਥੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੋ ਉੱਥੋਂ ਸਾਬਕਾ ਫੌਜੀ ਨੇ ਅਤੇ ਜੋ ਉੱਥੋਂ ਦੇ ਪ੍ਰਬੰਧਕ ਨੇ, ਯਾਨੀ ਕਿ ਜੋ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਮੀਡੀਆ ਦੇ ਨਾਲ ਬਦਤਮੀਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਜਾਂਦਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ ਹੈ। ਇਸੇ ਮੀਡੀਆ ਦੀ ਬਦੌਲਤ ਕਰਨਲ ਬਾਠ ਦਾ ਪਰਿਵਾਰ ਹੁਣ ਤੱਕ ਇਨਸਾਫ ਮੰਗ ਰਿਹਾ ਸੀ, ਮੀਡੀਆ ਦੇ ਸਾਹਮਣੇ ਆ ਰਿਹਾ ਸੀ, ਪ੍ਰੈਸ ਕਲੱਬ 'ਚ ਜਾ ਰਿਹਾ ਸੀ, ਉੱਥੇ ਜਾ ਕੇ ਗੁਹਾਰਾਂ ਲਗਾਈਆਂ ਕਿ